ਵਾਹਿਗੁਰੂ ਜੀ। ਧਨਿ ਧੰਨਿ ਹਮਾਰੇ ਭਾਗ ਘਰਿ ਆਇਆ ਪਿਰੁ ਮੇਰਾ। ਧਨਿ ਧੰਨਿ ਹਮਾਰੇ ਭਾਗ ਘਰਿ ਆਇਆ ਪਿਰੁ ਮੇਰਾ। ਸੋਹੇ ਬੰਕ ਦੁਆਰ ਸਗਲਾ ਬਨ ਹਰਾ। ਹਰਿ ਹਰਾ ਸੁਆਮੀ ਸੁਖੈ ਗਾਮੀ, ਆਨੰਦ ਮੰਗਲ ਰਸ ਕਣਾ। ਨਵਲ ਨਵਤਨ ਨਾਹਾ ਬਾਲਾ, ਕਵਨ ਰਸਨਾ ਗੁਣ ਪਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪਿਅੰਪੈ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ। ਧਨਿ ਧੰਨਿ ਹਮਾਰੇ ਭਾਗ ਘਰਿ ਆਇਆ ਪਿਰੁ ਮੇਰਾ। ਧਨਿ ਧੰਨਿ ਹਮਾਰੇ ਭਾਗ ਘਰਿ ਆਇਆ ਪਿਰੁ ਮੇਰਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਆਪ ਜੀ ਨੇ ਇਹ ਸ਼ਬਦ ਬਹੁਤ ਦਫਾ ਸਰਵਣ ਕੀਤਾ ਹੋਏਗਾ। ਬਹੁਤੀ ਵਾਰ ਜਦੋਂ ਬੇਟੇ ਤੇ ਬੇਟੀ ਦਾ ਆਨੰਦ ਕਾਰਜ ਦੀ ਰਸਮ ਹੁੰਦੀ ਆ, ਉਸ ਸਮੇਂ ਵੀ ਇਹ ਸ਼ਬਦ ਪੜ੍ਹਿਆ ਜਾਂਦਾ ਹੈ। ਪਰ ਅਸਲ ਦੇ ਵਿੱਚ ਜੋ ਇਹ ਸ਼ਬਦ ਹੈ, ਉਹ ਜਦੋਂ ਜੀਵ ਇਸਤਰੀ ਹਿਰਦੇ ਘਰ ਵਿੱਚ ਪਰਮੇਸ਼ਰ ਪਤੀ ਨੂੰ ਪਾ ਲੈਂਦੀ ਹੈ, ਇਹ ਉਹਦੇ ਬਾਬਤ ਹੈ। ਜਿਸ ਵੀ ਜੀਵ ਇਸਤਰੀ ਨੇ ਆਪਣੇ ਹਿਰਦੇ ਘਰ ਵਿੱਚ ਉਸ ਪਰਮੇਸ਼ਰ ਨੂੰ ਅਨੁਭਵ ਕਰ ਲਿਆ, ਇਹ ਉਹਦੇ ਵੱਡੇ ਭਾਗਾਂ ਦੀ ਗੱਲ ਹੋ ਰਹੀ ਹੈ। ਪਾਤਸ਼ਾਹ ਕਹਿੰਦੇ ਨੇ, ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਪ੍ਰਗਟ ਹੋ ਗਏ, ਉਹਦੇ ਜਿਹੜੇ ਗਿਆਨ ਇੰਦਰੇ ਰੂਪੀ ਬੰਕ ਦੁਆਰ ਨੇ, ਉਹ ਖਿੜ ਜਾਂਦੇ ਨੇ। ਜਿਹੜੇ ਗਿਆਨ ਇੰਦਰੇ ਨੇ, ਉਹ ਜੀਵ ਦੇ ਵਸ ਵਿੱਚ ਆ ਜਾਂਦੇ ਨੇ। ਜਦੋਂ ਗਿਆਨ ਇੰਦਰੇ ਮਨ ਜੀਵ ਦੇ ਵਸ ਵਿੱਚ ਆ ਗਿਆ, ਤਾਂ ਉਹਦੇ ਅੰਦਰ ਇੱਕ ਖੇੜਾ ਆ ਜਾਂਦਾ। ਉਹਦੀ ਜਿਹੜੀ ਹਿਰਦੇ ਵਾਲੀ ਜੂ ਹੈਗੀ ਆ, ਹਿਰਦਾ ਜੂ ਆ, ਉਹ ਆਤਮਿਕ ਜੀਵਨ ਵਾਲੀ ਬਣ ਜਾਂਦੀ ਆ।
ਉਸ ਪਰਮੇਸ਼ਰ ਨੂੰ ਪਾ ਕੇ ਹਿਰਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਂਦੀਆਂ ਨੇ। ਉਹ ਪਰਮੇਸ਼ਰ ਜੋ ਸਦਾ ਜਵਾਨ ਹੈ, ਉਹ ਪਰਮੇਸ਼ਰ ਜਿਹਦਾ ਪਿਆਰ ਕਦੇ ਵੀ ਕਮਜ਼ੋਰ ਨਹੀਂ ਪੈਂਦਾ। ਕਹਿੰਦੇ ਉਸ ਪਰਮੇਸ਼ਰ ਦੇ ਗੁਣ ਕਿਸ ਤਰ੍ਹਾਂ ਕਹਿੰਦੇ ਮੈਂ ਆਪਣੀ ਜੀਭ ਦੇ ਨਾਲ ਗਿਣ ਸਕਦਾ, ਗਿਣੇ ਨਹੀਂ ਜਾ ਸਕਦੇ। ਕਹਿੰਦੇ ਪਰਮੇਸ਼ਰ ਦੇ ਦਰ ਦੀਦਾਰ ਕਰਕੇ, ਦਰਸ਼ਨ ਕਰਕੇ ਜੋ ਮੇਰਾ ਹਿਰਦਾ ਹੈ ਖਿੜ ਉੱਠਿਆ। ਕਹਿੰਦੇ ਮੇਰੀ ਹਿਰਦਾ ਸੇਜ ਸਜ ਗਈ ਆ, ਹੁਣ ਮੇਰੇ ਸਾਰੇ ਦੁੱਖ ਖਤਮ ਹੋ ਗਏ ਨੇ, ਸਹਿਮ ਖਤਮ ਹੋ ਗਏ ਨੇ। ਨਾਨਕ ਜੀ ਕਹਿੰਦੇ ਨੇ ਇਸ ਤਰ੍ਹਾਂ ਮੇਰੀ ਆਸ ਪੂਰੀ ਹੋ ਗਈ ਆ। ਆਸ ਕਿਹੜੀ? ਪਰਮੇਸ਼ਰ ਨੂੰ ਮਿਲਣ ਦੀ। ਹੁਣ ਕਹਿੰਦੇ ਪਰਮੇਸ਼ਰ ਜੀ ਦਾ ਮਿਲਾਪ ਹੋ ਗਿਆ, ਮੇਰੀ ਇਹ ਆਸ ਪੂਰੀ ਹੋ ਗਈ ਆ ਤੇ ਇਹ ਤੋਂ ਬਾਅਦ ਕੋਈ ਆਸ ਰਹਿ ਨਹੀਂ ਗਈ। ਜਿਸ ਨੂੰ ਪਰਮੇਸ਼ਰ ਮਿਲ ਪਏ, ਸਭ ਕੁਛ ਮਿਲ ਪਿਆ। ਉਹ ਪਰਮੇਸ਼ਰ ਜਿਸ ਦੇ ਹੱਥ ਵਿੱਚ ਸਭ ਕੁਛ ਹੈ, ਜਿਹਨੇ ਉਸ ਪਰਮੇਸ਼ਰ ਦੀ ਪ੍ਰਾਪਤੀ ਕਰ ਲਈ, ਪਿੱਛੇ ਕੁਛ ਵੀ ਨਹੀਂ ਰਹਿ ਗਿਆ। ਆਓ ਆਪਾਂ ਸਾਰੇ ਉਹਦੇ ਦਰ ਤੇ ਉਹਦੀ ਸ਼ਰਨ ਵਿੱਚ ਬੇਨਤੀ ਕਰੀਏ ਕਿ ਹੇ ਸੱਚੇ ਪਿਤਾ ਜੀ, ਇਸ ਜਨਮ ਦੇ ਵਿੱਚ ਜ਼ਰੂਰ ਮਿਲਾਪ ਬਖਸ਼ੀਂ, ਇਹ ਆਨੰਦ ਦੀਆਂ ਘੜੀਆਂ ਬਖਸ਼ੀਂ, ਤਾਂ ਅਸੀਂ ਕਹਿ ਉੱਠੀਏ, ਧੰਨ ਧੰਨ ਹਮਾਰੇ ਭਾਗ ਘਰਿ ਆਇਆ ਪਿਰ ਮੇਰਾ, ਧੰਨ ਧੰਨ ਹਮਾਰੇ ਭਾਗ ਘਰਿ ਆਇਆ ਪਿਰ ਮੇਰਾ। ਵਾਹਿਗੁਰੂ ਜੀ।